ਇਸੇ ਲਈ ਲੇਵੇ ਦੇ ਨੰਬਰ ਪੰਜਾਹ ਹੈ ਜੀ, ਸਾਂਭੋ ਬਈ। ਇਸੇ ਕਰਕੇ ਮੈਂ ਮੱਝਾਂ ਛੱਡੀਆਂ ਸੀ ਪਿੰਡੋਂ ਖੋਲ੍ਹਣੀ, ਦੂਜੇ ਪਿੰਡ ਲਿਜਾ ਕੇ ਛੱਡਦੀ ਸੀ ਉਹਨਾਂ ਨੂੰ, ਉੱਥੋਂ ਫੇਰ ਮੁੜ ਕੇ ਆਉਣਾ। ਚਲੋ ਜੀ,
ਹੁੰਦਾ ਹੀ ਦੇਖੋ ਕਿੱਥੋਂ ਰੁਕੋ। ਲਓ ਜੀ, ਫਾਈਨਲ ਮੁਕਾਬਲਾ ਹੋ ਚੁੱਕਿਆ ਜੀ ਤੇ ਰਿਜ਼ਲਟ ਅਨਾਉਂਸ ਕਰਦੇ ਨੇ, ਜੱਜ ਆ ਚੁੱਕੇ ਨੇ ਜੀ। ਦੇਖਦੇ ਹਾਂ ਕਿਹੜਾ ਆਉਂਦਾ ਫਸਟ।
ਲਓ ਜੀ, ਪਹਿਲੀਆਂ ਪੰਜ ਪੰਜਾਂ ਦੇ ਵਿੱਚੋਂ ਮਾੜਾ ਜਿਹਾ ਭਾਈ ਜ਼ਰੂਰ ਇਹਨਾਂ ਦਾ ਜਦੋਂ ਮੈਂ ਬੋਲੂੰਗਾ ਪੰਜਵੇਂ ਦਾ ਨਾਮ, ਤਾੜੀਆਂ ਜ਼ਰੂਰ ਮਾਰ ਦਿਓ। ਘਰੋਂ ਸਮਾਨ ਲੱਦਣ ਦੇ ਲਈ ਟਰੱਕ ਦੇ ਵਿੱਚ ਮੱਝ ਚਾੜ੍ਹਨ ਦੇ ਲਈ ਵਿੱਚ ਹੌਸਲਾ ਚਾਹੀਦਾ ਹੁੰਦਾ। ਆਪਣੇ ਕੋਲ ਕੱਲੀਆਂ ਤਾੜੀਆਂ, ਆਪਾਂ ਤਾੜੀਆਂ ਦੇ ਨਾਲ ਇਹਨਾਂ ਦਾ ਹੌਸਲਾ ਜ਼ਰੂਰ। ਸੋ ਇਹਨਾਂ ਨੂੰ ਸਲਾਮ ਵੀ, ਇਹਨਾਂ ਨੇ ਪੁਰਾਣੀ ਬਰੀਡ ਆਪਣੇ ਸਾਂਭ ਕੇ ਰੱਖੀ ਹੈ। ਜੱਜ ਸਾਹਿਬਾਨ ਨੇੜੇ ਹੋਣ ਜੀ। ਸੋ ਪ੍ਰਧਾਨ ਜੀ ਵੀ ਆ ਰਹੇ ਨੇ, ਆਪਾਂ ਇਨਾਮ ਇਹਨਾਂ ਨੂੰ ਉਹਨਾਂ ਤੋਂ ਇੱਥੇ ਹੀ ਦਵਾ ਦੇਣੇ, ਲੈ ਕੇ ਜਾਇਓ ਆਪਣੇ ਤੁਸੀਂ ਟਰੋਫੀ, ਜੋ ਵੀ ਸਿਸਟਮ ਹੈ ਜੀ। ਲਓ ਜੀ, ਪੰਜਵਾਂ ਨੰਬਰ ਹੈ ਜੀ, ਟੈਗ ਨੰਬਰ ਵੀਹ ਸੌ ਤਰਤਾਲੀ, ਦਰਸ਼ਨ ਸਿੰਘ ਪੁੱਤਰ ਜਸਵੰਤ ਸਿੰਘ ਜੀ, ਪੰਜਵਾਂ। ਤਾੜੀਆਂ ਮਾਰ ਦਿਓ ਇੱਕ ਵਾਰੀ। ਪੰਜਵਾਂ ਜੀ, ਪਿੰਡ ਧੰਨਾ ਧੰਨਾ ਸ਼ਹੀਦ, ਪਿੰਡ ਧੰਨਾ ਸ਼ਹੀਦ ਹੈ ਜੀ, ਜ਼ਿਲ੍ਹਾ ਫਿਰੋਜ਼ਪੁਰ ਹੈ। ਉੱਧਰੋਂ ਹੀ ਆਉਂਦੇ ਬਾਰਡਰ ਵਾਲੇ ਏਰੀਏ ਸਾਰੇ ਨੀਲੀਆਂ ਰਾਵੀਆਂ ਵਾਲੇ, ਸਾਡੇ ਚੰਡੀਗੜ੍ਹ ਵਾਲੇ ਪਾਸੇ ਨਹੀਂ ਕੋਈ ਵੀ ਬਈ। ਸੋ ਮੁਬਾਰਕਾਂ ਜੀ ਬਹੁਤ ਬਹੁਤ। ਲੈ ਫੋਟੋ ਕਰੋ ਬਈ, ਬਾਬਾ ਜੀ ਨਾਲ ਹੋ ਜਾਇਆ ਕਰੋ। ਪੰਜਵਾਂ ਜੀ, ਹਾਂਜੀ, ਚੌਥਾ ਨੰਬਰ। ਲਓ ਵੀ ਚੌਥਾ ਟੈਗ ਨੰਬਰ ਇੱਕੀ ਸੌ ਸੱਤ, ਮਾਰ ਦਿਓ ਤਾੜੀਆਂ, ਹਰਜੋਤ ਸਿੰਘ ਪੁੱਤਰ ਹਰਜਿੰਦਰ ਸਿੰਘ, ਅੰਮ੍ਰਿਤਸਰ ਤੋਂ ਜੀ, ਸ਼ਾਹਪੁਰ ਪਿੰਡ ਹੈ ਜੀ। ਚੌਥਾ ਨੰਬਰ ਹੈ ਜੀ ਨੀਲੀ ਰਾਵੀ ਦੇ ਵਿੱਚ। ਲਓ ਵੀ ਫੁੱਲ ਬੰਨੋ ਜੀ, ਚੌਥੇ ਦਾ ਫੁੱਲ ਜੀ।
ਇਹ ਕੌਣ ਹੈ? ਦਿੰਦਾ ਮੈਨੂੰ ਵੀ ਲਾਉਣਾ ਪਊ। ਹੈਂ, ਕਿੰਨੇ ਕਹਿੰਦਾ ਇਹ? ਤਿੰਨ ਸੌ ਦਾ ਬਸ। ਲਓ ਜੀ, ਦੇਖਦੇ ਹਾਂ ਕਿਹੜੀ ਹੁੰਦੀ ਹੈ ਪਹਿਲੇ ਨੰਬਰ ਤੇ, ਤੇ ਦੂਜੇ ਤੇ ਤੀਜੇ ਤੇ, ਕਿਹਦੇ ਪੈਂਦਾ ਝੁੱਲ। ਮੁਕਾਬਲਾ ਪੂਰਾ ਫਸਿਆ ਹੋਇਆ ਜੀ, ਜੱਜ ਵੀ ਸੋਚ ਰਹੇ ਨੇ ਵੀ ਕਿਹਨੂੰ ਨੰਬਰ ਦਈਏ ਪਹਿਲਾਂ। ਪੂਰਾ ਚੋਟੀ ਦਾ ਮੁਕਾਬਲਾ।
ਲਓ ਜੀ, ਤੀਜਾ ਤੀਜਾ।
ਲਓ ਜੀ,
ਹਾਂਜੀ, ਲਓ ਵੀ ਤਿੰਨ ਰਹਿ ਗਿਆ। ਪਹਿਲੀਆਂ ਤਿੰਨਾਂ ਦੇ ਉੱਤੇ ਆਪਾਂ ਝੁੱਲ ਪਾਉਂਦੇ ਹੁੰਦੇ ਆ ਜੀ। ਇਹ ਝੁੱਲ ਸਾਡੇ ਘਰਾਂ ਦੀ, ਸਾਡੇ ਡਰਾਇੰਗ ਰੂਮਾਂ ਦਾ ਸ਼ਿੰਗਾਰ ਆ ਜੀ। ਤੀਜਾ ਨੰਬਰ, ਤੀਜਾ ਨੰਬਰ ਜੱਜ ਸਾਹਿਬਾਂ ਨੇ ਪਾਉਣਗੇ ਜੀ। ਤੀਜਾ ਨੰਬਰ ਜੀ, ਜੇ ਕਿਸੇ ਨੂੰ ਚਾਹੀਦਾ ਤਾਂ ਬਾਹਰ ਖੜੀ ਕਰੋ। ਪਹਿਲ ਦੇ ਆਧਾਰ ਤੇ ਦਿੱਤਾ ਜਾਊਗਾ ਜੀ, ਜੇ ਕੋਈ ਹੱਥ ਖੜਾ ਕਰੂਗਾ। ਤੀਜਾ ਨੰਬਰ ਜੀ, ਤੀਜਾ ਨੰਬਰ ਜੀ, ਤੀਜਾ, ਤਾੜੀਆਂ ਮਾਰ ਦਿਓ ਇੱਕ ਵਾਰ ਪਹਿਲੇ ਹੀ ਜੀ। ਤੀਜਾ ਨੰਬਰ ਜੀ, ਹਰੇ ਰੰਗ ਦਾ ਝੁੱਲ, ਤੀਜੇ ਨੰਬਰ ਤੇ ਹਰੇ ਰੰਗ ਦਾ ਜੀ। ਤੀਜੇ ਇੱਥੇ ਵੀ ਕਰੋ ਜੀ, ਤੀਜਾ ਜੀ।
ਝੁੱਲ ਪੈ ਨਹੀਂ ਰਿਹਾ ਜੀ, ਇਹ ਨਹੀਂ ਪਤਾ ਦੂਜਿਆਂ ਨੂੰ ਸਿੰਗਾਂ ਤੇ ਚੱਕ ਲਏ, ਇਹ ਬਚ ਗਿਆ ਜੀ।
ਇਹ ਦੁਨੀਆਦਾਰੀ ਬੜੀ ਚੱਕਰ ਵਾਲੀ ਹੈ। ਪਹਿਲਾਂ ਪੰਜਾ ਲਓ ਤੀਜਾ ਜੀ, ਫਿਰ ਤੇ ਔਖਾ ਕੰਮ ਹੈ ਜੀ, ਔਖਾ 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 ਔਖਾ। ਲਓ ਜੀ, ਰਹਿ ਗਿਆ ਕੰਮ ਜੀ, ਇਹ ਰਹਿ ਗਿਆ ਕੰਮ ਵੀ।
ਲਓ ਜੀ, ਇਹਦਾ ਹੋਰ ਹੀ ਕੁਛ ਕਰਤਾ ਕੰਮ, ਖੱਬੇ ਪਾਸੇ ਹੀ ਪਾ ਗਈ ਗੱਲ।
ਤਿੰਨਾਂ ਦਾ ਸਾਹ ਜਿਹਾ ਫੁੱਲ ਗਿਆ ਤੀਜਾ ਜਿਹਦਾ। ਹੁਣ ਹੱਸਿਆ ਬੜਾ ਦਾ, ਪਹਿਲਾਂ ਤਾਂ ਗੁੰਮ ਜਿਹਾ ਹੋ ਗਿਆ ਸੀ ਜਮੀ। ਲਓ ਵੀ ਤੀਜਾ ਨੰਬਰ ਜੀ, ਤੀਜਾ ਨੰਬਰ ਜੀ, ਤੀਜਾ ਨੰਬਰ, ਤਾੜੀਆਂ ਮਾਰ ਦਿਓ ਜੀ।
ਲਓ ਜੀ, ਐਂ ਕਰਦੇ ਨੇ ਚੋਟੀ ਦੇ ਮੁਕਾਬਲੇ,
ਦਰਸ਼ਨ ਸਿੰਘ, ਜਸਵੰਤ ਸਿੰਘ, ਪਿੰਡ ਧੰਨਾ ਸਿੰਘ ਜੀ।
ਪੂਰਾ ਸਵਾਦ ਲੈ ਕੇ ਨਾਮ ਦਿੰਦੇ ਨੇ ਜੀ।
ਪੰਜਵਾਂ ਤੇ ਤੀਜਾ ਦਾ ਦੋ ਨਾਮ ਨੇ ਜੀ, ਇਹਦੇ ਵਿੱਚ ਇਹਨਾਂ ਦੇ ਬਹੁਤ ਬਹੁਤ ਮੁਬਾਰਕਾਂ ਜੀ।
ਕਿੱਥੋਂ ਚੱਕ ਕੇ ਝੁੱਲ ਕਿੱਥੇ ਮਾਰਿਆ।
ਪਿੰਡ ਧੰਨਾ ਸੀਲ, ਦਰਸ਼ਨ ਸਿੰਘ ਜੀ। ਲਓ ਜੀ, ਬੜਾ ਪ੍ਰੇਮ ਕਰਦੇ ਆ ਆਪਣੇ ਜਾਨਵਰਾਂ ਨੂੰ, ਲੜ ਚੁੰਮੀਆਂ ਲਈ ਜਾਂਦਾ ਮੱਝ ਦੀਆਂ, ਆਈ ਚਾਹੀਦਾ ਪ੍ਰੇਮ। ਸੋ ਲਓ ਜੀ, ਤੀਜਾ ਨੰਬਰ। ਦੂਜਾ ਤੇ ਪਹਿਲਾ ਰਹਿ ਗਿਆ ਜੀ, ਦੂਜਾ ਤੇ ਪਹਿਲਾ ਰਹਿ ਗਿਆ ਜੀ। ਪਹਿਲਾ ਫੜਾਓ ਜੀ ਹੁਣ ਇਹਨਾਂ ਨੂੰ, ਪਹਿਲੇ ਵਾਲਾ ਝੁੱਲ ਫੜੋ ਜੀ। ਪਹਿਲੇ ਵਾਲਾ, ਪਹਿਲੇ ਵਾਲਾ ਲਾਲ ਹੈ ਜੀ, ਰੈੱਡ ਰੰਗ। ਹੁਣ ਦੋਨਾਂ ਚੋਂ ਪਹਿਲਾ ਕਿਹਦੇ ਪੈਂਦਾ, ਦੂਜੇ ਨੂੰ ਤਾਂ ਫਿਰ ਕਹਿਣ ਦੀ ਲੋੜ ਹੀ ਨਹੀਂ ਪੈਣੀ ਤੁਹਾਨੂੰ।
ਦੂਜਾ ਆਪ ਹੀ ਨਹੀਂ ਲੈਂਦੇ ਆ। ਫਿਰ ਮੇਰਾ ਜ਼ੋਰ ਹੁਣ ਪਹਿਲੇ ਦੀ ਹੈ ਤੇ ਪਹਿਲੇ ਵਾਲਾ ਜੀ,
ਲਓ ਜੀ, ਦੇਖਦੇ ਆ ਕਿਹਦੇ ਪੈਂਦਾ ਪਹਿਲੇ ਨੰਬਰ ਦਾ ਝੁੱਲ।
ਜਿਹਦੇ ਕੋਲ ਹਰਾ ਜਿਹਾ ਝੋਲਾ ਆ, ਉਹਦਾ ਦਿਲ ਬਹੁਤ ਘਟਿਆ ਪਹਿਲਾਂ ਪਹਿਲਾਂ ਬਈ ਹੁੰਦਾ ਹੀ ਹੈ। ਸੋ
ਲਓ ਜੀ, ਦੇਖਦੇ ਆ ਕਿਹੜਾ ਬਣਦਾ ਚੈਂਪੀਅਨ।
ਪਹਿਲਾ ਜੀ ਪਹਿਲਾ, ਹੁਣ ਤਾਂ ਬਾਹਰ ਕਿਹੜੇ ਮਰਜ਼ੀ ਖੜੀ ਕਰ ਲਓ, ਪਹਿਲੇ ਦੇ ਪਹਿਲੇ ਹੋਊਗਾ ਜੀ। ਦੋਨਾਂ ਦੇ ਦੋਨਾਂ ਦੇ ਵਿੱਚ ਮੱਝ ਵੀ ਰੈਡੀ ਹੋਣੀ ਚਾਹੀਦੀ ਹੈ ਜੀ, ਉਹ ਵੀ ਕਹੇ ਕਿ ਮੇਰੇ ਤੇ ਪਾ ਦਿਓ। ਪਹਿਲਾ ਜੀ ਪਹਿਲਾ।
ਲਓ ਜੀ, ਮੈਨੂੰ ਲੱਗਦਾ ਉੱਤੋਂ ਦੀ ਲੰਘਾ ਕੇ ਦੂਜੀ ਦੇ ਪਾਉਣਗੇ।
ਲਓ ਜੀ ਪਹਿਲਾ ਜੀ, ਲਓ ਜੀ। ਅੱਛਾ, ਇਹ ਕਹਿੰਦੇ ਆ, ਮਾਰ ਦਿਓ ਤਾੜੀਆਂ ਜੀ। ਆ ਲਓ ਜੀ, ਲਓ ਜੀ, ਤੀਜਾ ਜੀ, ਪਹਿਲਾ ਆ ਗਿਆ ਜੀ ਪਹਿਲਾ।
ਉਹ ਚੱਕ ਲੈ ਚੱਕ ਲੈ ਚੱਕ ਲੈ ਚੱਕ ਲੈ ਚੱਕ ਲੈ ਚੱਕ ਲੈ ਸੀ।
ਪਹਿਲੇ ਹੁਣ ਪਹਿਲੇ ਦੇ ਲਾਉਣ ਦਾ ਮਨ ਜਿਹਾ ਹੋਣਾ, ਪਹਿਲਾਂ ਤੀਜੇ ਤੋਂ ਦੌੜਦੀ ਸੀ। ਇਹ ਕੰਨ ਨੂੰ ਕਹਿ ਹੋਈ ਬਈ। ਲਓ ਬਈ, ਮੁਬਾਰਕਾਂ, ਤਾੜੀ ਮਾਰ ਦਿਓ ਬਈ।
ਲਓ ਜੀ,
ਮਾਰ ਆ, ਕੋਈ ਗੱਲ ਨਹੀਂ, ਟਕਾਓ ਟਕਾਓ ਟਕਾਓ, ਕੋਈ ਗੱਲ ਨਹੀਂ। ਪਤਾ ਨਹੀਂ ਕਿਆ ਕਰਦੀ ਆ, ਮੈਨੂੰ ਸਮਝ ਨਹੀਂ ਲੱਗੀ। ਤੀਜੇ ਤੋਂ ਹੁਣ ਭੱਜਦੀ ਸੀ। ਪਹਿਲਾ ਪਹਿਲਾ ਹਾਂ, ਦੂਜੇ ਤਾਂ ਬੰਦੇ ਦੇ ਟਕਾਉਣੇ ਨੂੰ ਪਤਾ ਹੋਵੇ ਜਿਹੜਾ ਫੜੀ ਖੜਾ ਉੱਤੇ ਕੀ ਬੀਤਦੀ ਹੈ, ਇਹਨੂੰ ਟੱਪੀ ਜਾਂਦੀ ਹੈ।
ਚਲੋ ਜੀ, ਨਿਬੜ ਚੁੱਕਿਆ ਮੇਲਾ ਜੀ।
ਹਾਂ, ਕੋਈ ਨਹੀਂ ਜੀ। ਸਰਸਵਤੀ ਡੇਅਰੀ ਫਾਰਮ ਰਜੌਲ ਲੁਧਿਆਣਾ ਜੀ, ਸਰਸਵਤੀ ਡੇਅਰੀ ਫਾਰਮ ਵਾਲੇ ਮੁਬਾਰਕਾਂ। ਵਾਕਈ ਮੱਝ ਬਹੁਤ ਚੰਗੀ ਹੈ। ਤੁਸੀਂ ਚੱਡਾ ਦੇਖੋਗੇ, ਮੈਂ ਪਹਿਲੇ ਹੀ ਕਹੀ ਗਿਆ ਨਾ, ਨੰਬਰ ਚੱਡੇ ਦੇ ਆ ਬਈ।
ਆ ਚੱਕੂ ਸਿੰਘਾਂ ਦੇ ਕਿਸੇ ਨੂੰ ਦੇਖ ਲਓ ਝੱਟ।
ਪੂਰਾ ਇੱਥੇ ਫਗਾਂ ਵਰਗਾ ਚੱਡਾ, ਪਿੱਛੋਂ ਦੇਖੋਗੇ ਪਤਾ ਲੱਗਦਾ ਕਿ ਮੱਝ ਕੰਪੀਟੀਸ਼ਨ 'ਚ ਆਈ ਹੈ। ਦੂਜਾ ਨੰਬਰ ਆ ਗਿਆ ਜੀ ਹੁਣ ਪਰਮਿੰਦਰ ਸਿੰਘ, ਪਿੰਡ ਪੱਕਾ, ਪਰਮਿੰਦਰ ਸਿੰਘ ਪੁੱਤਰ ਜਗਸੀਰ ਸਿੰਘ, ਇਹਨਾਂ ਨੂੰ ਵੀ ਮੁਬਾਰਕਾਂ ਬਹੁਤ ਬਹੁਤ ਜੀ।
ਚਿਹਰਾ ਹੀ ਵੱਧ ਸਾਫ ਹੋਇਆ।
ਮੱਝਾਂ ਦੇ ਸੁਭਾਅ ਤੇ ਸਮੱਸਿਆ ਜੀ, ਫਾਰਮਰਾਂ ਦਾ ਵੀ ਕਸੂਰ ਨਹੀਂ, ਇਸੇ ਕਰਕੇ ਇਹਨਾਂ ਦੀ ਗਿਣਤੀ ਘਟਦੀ ਜਾਂਦੀ ਹੈ। ਸਰਸਵਤੀ ਡੇਅਰੀ ਫਾਰਮ ਵਾਲਿਆਂ ਨੂੰ ਮੁਬਾਰਕਾਂ ਬਹੁਤ ਬਹੁਤ ਪਹਿਲੇ ਇਨਾਮ ਦੇ ਲਈ। ਦੂਜਾ ਪਰਮਿੰਦਰ ਸਿੰਘ, ਜਗਸੀਰ ਸਿੰਘ ਪੱਕਾ ਕਰਾ। ਪਹਿਲੇ ਤਿੰਨ ਵਾਲੇ ਇੱਥੇ ਮੱਝਾਂ ਰੋਕ ਲਿਓ ਜੀ ਸਟੇਜ ਦੇ ਕੋਲ। ਪ੍ਰਧਾਨ ਜੀ ਆ ਰਹੇ ਹੈ, ਆਪਾਂ ਇਹਨਾਂ ਦੀਆਂ ਟਰੋਫੀਆਂ ਇੱਥੇ ਹੀ ਦੇ ਦਿੰਦੇ ਆ, ਸਰਟੀਫਿਕੇਟ ਵੇਚ ਲੈਂਦੇ ਨੂੰ ਜੀ।